ੴ ਸਤਿਗੁਰ ਪ੍ਰਸਾਦਿ ॥ ਆਪ ਚਾਹੇ ਦਸਵੀਂ ਕਬੀਉ ਬਾਈ ਬਿੰਤੀ ਚੌਪਈ। ਅਮਰੀ ਗੁਰੂ ਹਾਦਿ ਰਖਾ ਪੂਰਨ ਹੋਇ ਚਿਤ ਕੀ ਇਛਾ ਤਵ ਜਨਮ ਰਹੇ ਹਮਾਰਾ ਆਪਣਾ ਜਨ ਕੋ ਪ੍ਰਤੀ ਪਾਰਾ। ਅਮਰੇ ਦੁ ਸਬੈਤ ਮੁਕਾਵੋ ਆਪ ਹਾਦ ਮਹਿ ਬਚਾਵੋ ਸੁਖੀ ਬਸੈ ਮੋਰੋ ਪਰਿਵਾਰਾ ਸੇ ਮੁਕਸ਼ਕ ਸਬਿਆ ਕਰਤਾਰਾ। ਮੂਰਿਛਾਣ ਜੀ ਕਰ ਦਇਆ ਕਰੀਐ ਸਭੈਨ ਕੋ ਹਾਰ ਸੰਗਰੀਐ ਪੂਰਨ ਹੋਇ ਹਮਾਰੀ ਆਸਾ ਤੋਰ ਪਜਣ ਕਿਰੇ ਭਿਆਸਾ। ਸੁਮੈ ਛਾੜ ਕੇ ਵਰਨਾ ਤੇ ਆਉ ਜੋ ਵਰ ਚਾਲ ਸਤਿ ਸੇ ਪਾਉ ਸੇਵਕ ਸਿਕ ਹਮਾਰੇ ਤਾਰੀ ਅਚੰਤਨ ਮਾਰੇ ਮਾਰੀ ਆਪ ਹਾਦਮ ਦੇਵਰੀ ਮਰਨ ਕਾਲ ਤਤਰਾਸ਼ ਨਿਵਰੀਏ। ਤੂ ਜੋ ਸੁਦਾ ਹਮਾਰੇ ਪਛਾ ਸ੍ਰੀ ਸੁਜੋ ਕਰੇ ਰੱਛਾ ਰਾਖ ਲੈ ਨੋ ਰਖਣ ਹਾਰੇ ਸੈਭ ਸੰਤ ਸਹਾਇ ਪਿਆਰੇ ਦੀਨ ਬਨ ਦੁਸਨ ਕੇ ਹੰਤਾ ਆਤਮਾਹ ਪੁਰਿ ਚਤੁਰਗਾਸਤੰਤਾ। ਕਾਲ ਪੈ ਬ੍ਰਹਮਾ ਬਪਤਰਾ ਕਾਲ ਪੈ ਸੁਬਿਓ ਬਤਰਾ ਕਾਲ ਪੈ ਕ੍ਰਿਪਾ ਸੁਨਪ੍ਰਕਾ ਸਭ ਕੁ ਪ੍ਰਾਪਤ ਕੀ ਹਤਮਾਸਾ। ਜਮਨ ਕਾਲ ਜੋ ਵਿਸ਼ਵ ਕੀਓ ਵੇਦ ਰਾਗ ਬ੍ਰਹਮਾ ਜੋਤੀਓ ਜਮਨ ਕਾਲ ਸਭ ਲੋਗ ਸਵਾਰਾ ਨਮਸਕਾਰ ਹੈ ਤਾਏ ਹਮਾਰਾ ਜਮਨ ਕਾਲ ਸਭ ਭਗਤ ਬਨਾਇਓ ਦੇਵਦਾ ਜੋ ਸੁਨੇ ਬਜਾਇਓ ਆਦ ਅੰਤੇ ਕੇ ਅਵਤਾਰਾ ਸੋਈ ਗੁਰੂ ਸੰਜੀਓ ਹਮਾਰਾ ਨਮਸਕਾਰ ਤੇ ਸੇ ਕੋ ਹਮਾਰੀ ਸਕਲ ਪ੍ਰਜਾ ਜੀ ਆ ਬਸਵਾਰੀ ਸਿਵਕਣ ਕੋ ਸਿਵ ਗੁਰ ਸੁਖ ਦਿਓ ਸਗਰਨ ਕੋ ਪਰਮੋ ਬਦ ਕੀਓ ਘਟ ਘਟ ਕੇ ਅੰਤਰ ਕੀ ਜਾਣ ਭਲੇ ਬਲੇ ਕੀ ਵੀਰ ਪਛਾਣ ਕਿੰਤੀ ਦੇ ਕੁੰਤਰੇ ਸੁਲਾ ਸਭਰ ਕਿਰਪਾ ਦਿਸ ਕਰ ਫੁਲਾ ਸੰਤਾਂ ਨੂੰ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੈ ਸੋ ਕੀਏ ਕੇ ਕੀ ਭੀਰ ਪਛਾਣੈ ਘਟਿ ਘਟਿ ਕੇ ਵਟ ਵਟ ਕੀ ਜਾਣੈ ਜਬ ਦਰਖ ਕਰਾ ਕਰ ਤਾਰਾ ਪ੍ਰਜਾ ਤਰਤ ਤਰਤ ਦੇਹਿ ਪਾਰਾ ਜਬਾ ਕਰਤ ਕਰਤ ਹੋ ਕਬ ਹੋ ਤੋ ਮੈਂ ਮ੍ਰਿਤ ਦੇਹਿ ਦਰਸਨੁ ਜਿਤੇ ਬਿਨੁ ਸੁਰਿ ਸਵਿਤਾਰੇ ਆਪਿ ਆਪਣੀ ਬੋਲੀ ਉਚਾਰੇ ਤੁਮ ਸਭ ਇਤਿ ਰਹਤਿ ਨਿਰਾਣੇ ਜਾਣਤ ਭੇਦ ਭੇਦ ਰਹਾਲ ਨਿਰੰਕਾਰ ਨਿਰਮਕਾਰ ਨੰ ਲੰਬੀ ਆਦਿ ਨੀਲੇ ਨਾ ਦੇ ਸੰਭ ਤਾਕਾ ਮੂੜ ਉਚਾਰਤ ਪੈਦਾ ਜਾ ਕੋ ਪੇਵ ਨ ਭਾਵਦ ਬੇਦਾ ਆਕੋ ਗੁਰ ਭਾਏ ਅਨਮਾਨਤ ਮਹਾਮੂਨ ਕਛ ਪੈਦ ਨਾ ਜਾਣਤ ਮਹਾਦੇਵ ਕੋ ਕਹਿ ਰ ਸਦਾ ਸਿਮ ਨਿਰੰਕਾਰ ਕਾ ਚਿੰਤ ਨਹਿ ਤਵ ਆਪੇ ਆਪਣੇ ਬੁਧ ਹੈ ਜੇਤੀ ਪਰਨਤ ਭੈਣ ਭੈਣ ਤਸ ਤੇਤੀ ਤੁਮਰਾ ਲਖਣ ਜਾਏ ਬਸਾਰਾ ਕਹਿ ਬਜਾ ਤੁਮ ਸੰਸਾਰਾ ਏਕੇ ਰੂਪ ਨੂੰ ਬਸ ਰੂਪਾਰੰਕ ਪਿਵਰਾ ਕਹਿ ਕੋ ਪਾਂਡਾ ਦੇ ਰੇ ਸੇਤਰ ਕੇ ਨਜ਼ੂਰ ਖਾਨ ਬਹੁ ਰਹਿ ਦਿਨੇ ਕਹੁ ਬੂੜਾ ਜਾ ਬੇਟਾ ਕਹੁ ਸੁਨ ਪ੍ਰਸੰਗਿਨ ਕੇਠਾ ਸਗਰੇ ਸਿਧ ਕਾਇ ਚੰਬਵਾਰ ਜੁਗਾਰ ਸਰੂਪ ਸਿਆਮਾ ਅਵਰ ਇਛਾ ਮੇਰੀ ਤੁਮ ਕਰੋ ਸੇ ਕੀ ਵਾਰ ਸਿਖ ਸਗਰੋ ਦੂਸਰ ਦੇ ਅਰਵਰ ਤਪਾਤਾ ਸਕਲ ਮਲੇਸ਼ ਕਰੋ ਰਣ ਕਾਤਾ ਜੇ ਤੂ ਸਰਨੀ ਪਰੇ ਤਿਨ ਕੇ ਦੁਸਦ ਤੁਫਾ ਮਰੇ ਪੁਰਖ ਜਨ ਤਕ ਭਰੇ ਤੇ ਹਾਰੇ ਤਿਨ ਕੇ ਤੁਮ ਸੰਗ ਸੁਟਾਰੇ ਜੋ ਕਲ ਕੋ ਇਕ ਬਾਰ ਤੈ ਹੈ ਤਾ ਕੇ ਕਾਲ ਨਿਤ ਨੈ ਹੈ ਰਚਾ ਹੋਏ ਤੈ ਸਭ ਕਾਲਾ ਦੁਸਰੇ ਤਨੇ ਤਤ ਕਾਲਾ ਰੂਪਾਂ ਦੇ ਸੰਜਾਇਨੇ ਰਹੋ ਤਾ ਕੇ ਤਾਉ ਤਿਨ ਕਮੋ ਹਰਿ ਹੋ ਰਹਿ ਦਿਸੇ ਘਰ ਮੋਂ ਸੁਭਾਇ ਦਿਸ ਸਾਸ ਸੁ ਤਕੇ ਨਾ ਕੋ ਇਕ ਬਾਰ ਜਿਨ ਤਮੈ ਸੁਮਾਰਾ ਕਾਲ ਪਾਸ ਸਿਤਾਏ ਬਾਰ ਜਿਨਰ ਨਾਮ ਤਿਹਾਰੋ ਕਹਾ ਦਰਿ ਦਿਸ ਦੋਬ ਤੇ ਰਹਾ ਖੜਗ ਕੇ ਤਮੈ ਸ਼ਰਨ ਤਿਹਾਰੀ ਆਪਹਾਰ ਦਲੇਉ ਬਾਰੇ ਸਰਬ ਠੋਰਮ ਹੋ ਸੁਹਾਏ ਦਿਸ ਦੋਬ ਤੇ ਲਹੁ ਬਚਾਈ ਖੜਗ ਕੇ ਤਮੈ ਸ਼ਰਨ ਤਿਹਾਰੀ ਆਪਹਾਰ ਦਲੇਉ ਬਾਰੇ ਸਰਬ ਠੋਰਮ ਹੋ ਸੁਹਾਏ ਦਿਸ ਦੋਬ ਤੇ ਲਹੁ ਬਚਾਈ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਹ